ਹੈਂ?
ਮੈਂ ਸਕੂਟੀ ਤੇ ਸਕੂਲ ਜਾਣਾ ਆ।
ਸਕੂਟਰੀ ਤੇ ਜਾਣਾ ਸਕੂਲ? ਕਿਉਂ, ਵੈਨ 'ਚ ਕਿਉਂ ਨਹੀਂ ਜਾਣਾ?
ਮੈਨੂੰ ਵੈਨ 'ਚ ਡਰ ਲੱਗਦਾ।
ਵੈਨ 'ਚ ਡਰ ਲੱਗਦਾ ਮੇਰੇ ਪੁੱਤ ਨੂੰ? ਕੋਈ ਨਹੀਂ।
ਮੈਂ ਚਲੀ ਜਾਂਦੀ ਆ ਬਾਬਾ।
ਹੈਂ?
ਮੈਂ ਚਲੀ ਜਾਂਦੀ ਆ।
ਇੰਨੀ ਤੇਜ਼ ਚੱਲੀ ਜਾਂਦੀ ਹੈ? ਕੋਈ ਨਹੀਂ, ਆਪਾਂ ਕਹਿ ਆਵਾਂਗੇ ਭਾਈ ਨੂੰ ਵੀ ਹੌਲੀ ਚਲਾਇਆ ਕਰ।
ਬਾਬਾ, ਮੈਂ ਸਕੂਲ ਤੇ ਜਾਣਾ ਆ ਸਕੂਲ।
ਚੰਗਾ।
ਸਕੂਟਰੀ ਤੇ ਕੌਣ ਜਾਂਦਾ ਹੁੰਦਾ?
ਆ ਫੜ ਵੀ।
ਮੈਂ ਸਕੂਲ ਤੇ ਜਾਣਾ ਆ।
ਸਾਰੇ ਬੱਚੇ ਤਾਂ ਵੈਨ 'ਚ ਜਾਂਦੇ ਨੇ।
ਮੈਨੂੰ ਵੈਨ 'ਚ ਡਰ ਲੱਗਦਾ।
ਲੋ, ਡਰ ਕਿਉਂ ਲੱਗਦਾ ਵੈਨ 'ਚ?
ਮੈਂ ਸਕੂਟੀ ਤੇ ਜਾਣਾ। ਮੈਨੂੰ ਸਕੂਟੀ ਤੇ ਜਾਣਾ ਸਕੂਲ।
ਕਿਹੜੀ ਕਿਹੜੀ ਕੁੜੀ ਕਹਿੰਦੀ ਹੁੰਦੀ ਆ ਵੀ ਤੁਹਾਡੀ ਛੁੱਟੀ ਬੰਦ ਕਰ ਦਾਂਗੇ, ਬੱਚੇ ਰੌਲਾ ਪਾਉਂਦੇ ਨੇ? ਬੜੀ ਸਾਰੀ ਆ ਕਿ ਛੋਟੀ ਜਿਹੀ ਆ?
ਛੋਟੀ ਜਿਹੀ ਆ।
ਛੋਟੀ ਜਿਹੀ ਆ। ਉਹ ਕੀ ਕਹਿੰਦੀ?
ਉਹਨੂੰ ਕਹਿ ਦੇ ਕਿ ਤੇਰੀ ਉਹ ਛੁੱਟੀ ਬੰਦ ਕਰ ਦਾਂਗੇ ਅਸੀਂ, ਨੂੰ ਐਂ ਕਹਿ ਦਿਆ ਕਰ।
ਕਾਹਤੋਂ ਕਹਿੰਦੀ ਹੁੰਦੀ ਆ ਉਹ? ਹੈਂ?
ਵੈਨ 'ਚ ਕਹਿੰਦੀ ਹੁੰਦੀ ਹੈ, ਸਕੂਲ 'ਚ ਕਹਿੰਦੀ ਹੁੰਦੀ ਹੈ?
ਸਕੂਲ ਚ ਕਹਿੰਦੀ ਆ।
ਕੀ ਕਹਿੰਦੀ ਹੁੰਦੀ ਹੈ ਵੀ ਤੁਹਾਡੀ ਛੁੱਟੀ ਬੰਦ ਕਰ ਦਾਂਗੇ? ਕੋਈ ਨਹੀਂ, ਮੈਂ ਤੇਰੀ ਮੈਡਮ ਨੂੰ ਫੋਨ ਕਰ ਦਿੰਦਾ ਵੀ ਇਹਨੂੰ ਐਂ ਨੂੰ ਐਂ ਨਾ ਕਿਹਾ ਕਰੋ। ਠੀਕ ਹੈ।
Ayaan ਨੂੰ ਥੋੜੀ ਕਹਿੰਦੀ, ਸਾਰਿਆਂ ਨੂੰ ਕਹਿੰਦੀ ਹੁੰਦੀ ਆ।
ਵਾਹ ਵਾਹ, ਮੈਨੇ ਸਕੂਟੀ ਤੇ ਸਕੂਲ ਜਾਣਾ।
ਅੱਛਾ, ਹੋਰ ਕੁਛ?
ਬਸ।
ਚਾਹ ਪੀ ਲੈ।
ਹੂੰ, ਚਾਹ ਪੀਣੀ ਆ ਆਪਦੀ?
ਭਰੀ ਪਈ ਸੀ।
ਮੈਨੇ ਤਾਂ ਜਾਣਾ ਸਕੂਟੀ ਸਕੂਲ ਜਾਣਾ।
ਤੇ ਮਨ ਹਾਲੇ ਪਾਪਾ ਵਾਂਗੂ ਤੈਨੂੰ ਬੱਸ 'ਚ ਚੜਾਇਆ ਤੇਰੇ ਪਾਪਾ ਸਕੂਟਰੀ ਤੇ।
ਮੈਂ ਸਕੂਟੀ ਸਕੂਲ ਜਾਣਾ।
ਕੋਈ ਜਵਾਕ ਵੀ ਨੀ ਸਕੂਟਰੀ ਤੇ ਸਕੂਲ ਜਾਂਦਾ।
ਮੈਂ ਸਕੂਟੀ ਤੇ ਜਾਣਾ।
ਕਿਹੜਾ ਬੱਚਾ ਸਕੂਟਰੀ ਤੇ ਸਕੂਲ ਜਾਂਦਾ?
ਚੰਗਾ, ਚਾਹ ਪੀ ਲਾ ਆਪਦੀ।
ਮੈਂ ਨਹੀਂ।
ਸੀਸੀ ਪੀ ਲਾ ਆਪਦੀ ਫਿਰ। ਕਿਉਂ?
ਮੈਂ ਸਕੂਟੀ ਤੇ ਸਕੂਲ ਜਾਣਾ।
ਅੱਛਾ, ਪਰ ਚਾਹ ਤਾਂ ਪੀ ਲਾ ਆਪਦੀ।
ਮੈਨੇ ਜਾਵੇ।
ਅੱਛਾ, ਫਿਰ ਬਹਿ ਜਾ ਉੱਥੇ। ਹੂੰ।
ਮੈਨੇ ਸਕੂਟੀ ਤੇ ਸਕੂਲ ਜਾਣਾ।
ਨੀਂਦ ਨਹੀਂ ਆਉਂਦੀ ਹੁਣ ਰਾਤ ਨੂੰ? ਦੇਖ ਲਾ, ਮੋਬਾਈਲ ਦੇਖੀ ਜਾਂਦਾ, ਹੁਣ ਨੀਂਦ ਨਹੀਂ ਆਉਂਦੀ।
ਰਾਤ ਨੂੰ ਮਨਾ ਕੀਤਾ ਤੇ ਮੈਨੇ ਨਾ ਵੀ ਨੰਨੂ ਮੋਬਾਈਲ ਰੱਖ ਦੇ, ਸੁਮਨ ਤੈਨੂੰ ਉੱਠਣਾ ਨੀ। ਤੁਹਾਡੇ ਕਲਾਸ 'ਚ ਸਾਰੇ ਬੱਚੇ ਮੋਬਾਈਲ ਦੇਖਦੇ ਹੁੰਦੇ ਨੇ ਰਾਤ ਨੂੰ। ਸਕੂਲ ਜਾਣਾ ਕਿਉਂ ਨਹੀਂ? ਕੀ ਹੋ ਗਿਆ?
ਕਿਉਂ ਨਹੀਂ ਜਾਣਾ?
ਲੰਚ ਖਾਣਾ।
ਲੰਚ ਚੰਗਾ ਨਾ ਖਾਈਂ, ਹੋਰ ਕੀ ਆ, ਬਿਸਕੁਟ ਖਾ ਲਈ ਆਪਦੇ ਚੰਗਾ। ਹੋਰ ਕੀ ਖਾਣਾ ਫਿਰ? ਘਰ ਨੂੰ ਰਹਿਣਾ।
ਕਹਿੰਦਾ ਐਪਲ ਲੈ ਕੇ ਜਾਣਾ।
ਐਪਲ ਲਿਆ ਦਾਂਗੇ, ਕੋਈ ਨਹੀਂ।
ਕੱਲ ਕਹਿੰਦਾ ਸੀ ਵਾਟਰਮੈਲਨ ਲੈ ਕੇ ਜਾਇਆ ਕਰੋ।
ਐਪਲ ਲਿਆ ਦਾਂਗੇ, ਕੋਈ ਨੀ।
ਵਾਟਰਮੈਲਨ ਦਾ ਤਾਂ ਪਾਣੀ ਨਿਕਲ ਜਾਊ।
ਐਪਲ ਲੈ ਜਾਇਆ ਕਰੀਂ, ਕੋਈ ਨਹੀਂ, ਐਪਲ ਲਿਆ ਦਾਂਗੇ।
ਅੱਜ ਮੰਮਾ ਮੈਂ ਸਕੂਲ ਜਾਂਦਾ।
ਟਾਈਮ ਹੋਇਆ ਨੀ, ਕਿੰਨਾ ਹੋਇਆ? ਬਾਹਰੇ ਦੇਖ ਲਓ, ਵੈਨ ਆ ਨਾ ਗਈ ਹੋਵੇ। ਦੇਖ ਲਾ ਉੱਠ ਕੇ।
ਅਜੇ।
ਤੇਰੀ ਮੈਡਮ ਦਾ ਕੀ ਨਾਮ ਆ?
ਮੈਂ ਨਾ।